ਮੁੱਖ ਮੰਤਰੀ ਦੇ ਘਰ ਦੇ ਅੱਗੇ ਉਹ ਜਿਉਂ ਦਾ ਤਿਉਂ ਆ। ਤਿਆਰੀ ਪੂਰੀ ਕਰ ਲਓ, ਲੰਗਰ ਪ੍ਰਸ਼ਾਦੇ, ਚਾਹ ਪਾਣੀ, ਲੀੜਾ ਕੱਪੜਾ ਲੈ ਕੇ, ਆਪਣੇ ਸਾਧਨ ਲੈ ਕੇ ਪੱਕੇ ਤੌਰ ਤੇ ਆਪਾਂ ਉੱਥੇ ਪਹੁੰਚਣਾ। ਤੇ ਵੱਡੀ ਗਿਣਤੀ ਦੇ ਵਿੱਚ ਜਿਵੇਂ ਤੁਸੀਂ ਉਨੱਤੀ ਤਰੀਕ ਨੂੰ ਕੋਟ ਦੁੰਨੇ ਆਏ ਆ, ਐਦੂ ਵੀ ਜਿਹੜੀ ਗਿਣਤੀ ਆ ਉਹ ਦਸ ਗੁਣਾ ਜ਼ਿਆਦਾ ਹੋਣੀ ਚਾਹੀਦੀ ਆ। ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਅੱਜ ਲੰਮੀ ਚੌੜੀ ਗੱਲਬਾਤ ਹੋਈ ਹੈ, ਘੱਟੋ ਘੱਟ ਪੰਜ ਸਾਢੇ ਪੰਜ ਘੰਟੇ ਹੋ ਗਏ ਇੱਥੇ ਪ੍ਰਸ਼ਾਸਨ ਦੇ ਨਾਲ ਬਰਨਾਲੇ ਹੋਈ ਹੈ ਭਾਨੇ ਸਿੱਧੂ ਨੂੰ ਲੈ ਕੇ, ਪਰ ਗੱਲ ਕਿਸੇ ਵੀ ਸਿੱਟੇ ਤੇ ਨਹੀਂ ਪਹੁੰਚੀ ਹੈ। ਅਸੀਂ ਉਸੇ ਗੱਲ ਦੇ ਉੱਤੇ ਖੜੇ ਹਾਂ ਕਿ ਜਿਹੜੀ ਬਿਨਾਂ ਸ਼ਰਤ ਦੀ ਰਿਹਾਈ ਹੋਣੀ ਚਾਹੀਦੀ, ਝੂਠੇ ਮੁਕੱਦਮੇ ਤਸ਼ੱਦਦ ਕੀਤਾ ਗਿਆ, ਸਾਰੀਆਂ ਗੱਲਾਂ ਬਾਤਾਂ ਅਸੀਂ ਉਹੀ ਰੱਖੀਆਂ ਨੇ। ਹੁਣ ਜਿਹੜਾ ਤਿੰਨ ਤਰੀਕ ਦਾ ਪ੍ਰੋਗਰਾਮ ਰੱਖਿਆ ਹੋਇਆ ਮੁੱਖ ਮੰਤਰੀ ਦੇ ਘਰ ਦੇ ਅੱਗੇ, ਉਹ ਜਿਉਂ ਦਾ ਤਿਉਂ ਆ। ਤਿਆਰੀ ਪੂਰੀ ਕਰ ਲਓ, ਲੰਗਰ ਪ੍ਰਸ਼ਾਦੇ, ਚਾਹ ਪਾਣੀ, ਲੀੜਾ ਕੱਪੜਾ ਲੈ ਕੇ, ਆਪਣੇ ਸਾਧਨ ਲੈ ਕੇ ਪੱਕੇ ਤੌਰ ਤੇ ਆਪਾਂ ਉੱਥੇ ਪਹੁੰਚਣਾ। ਤੇ ਵੱਡੀ ਗਿਣਤੀ ਦੇ ਵਿੱਚ ਜਿਵੇਂ ਤੁਸੀਂ ਉਨੱਤੀ ਤਰੀਕ ਨੂੰ ਕੋਟ ਦੁੰਨੇ ਆਏ ਆ, ਐਦੂ ਵੀ ਜਿਹੜੀ ਗਿਣਤੀ ਆ ਉਹ ਦਸ ਗੁਣਾ ਜ਼ਿਆਦਾ ਹੋਣੀ ਚਾਹੀਦੀ ਆ। ਜੇ ਆਪਾਂ ਚਾਹੁੰਦੇ ਆ ਵੀ ਆਪਾਂ ਉਹਦੇ ਤਸ਼ੱਦਦ ਨੂੰ ਰੋਕ ਸਕੀਏ, ਉਹਦੇ ਜੋ ਜ਼ੁਲਮ ਢਾਏ ਜਾ ਰਹੇ ਨੇ, ਜੋ ਮੁਕੱਦਮੇ ਹੋਰ ਦਰਜ ਕੀਤੇ ਜਾ ਰਹੇ ਨੇ, ਉਹਨੂੰ ਰੋਕ ਸਕੀਏ। ਅੱਜ ਉਹਨੂੰ ਮੋਹਾਲੀ ਪਤਾ ਲੱਗਿਆ ਵੀ ਮੋਹਾਲੀ ਅਦਾਲਤ ਦੇ ਵਿੱਚ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ।
ਲੱਖੇ ਬਾਈ, ਜੋ ਅੱਜ ਤੁਹਾਡੀ ਗੱਲ ਹੋਈ ਹੈ ਪ੍ਰਸ਼ਾਸਨ ਨਾਲ, ਕਿੱਥੇ ਗੱਲ ਖੜ ਗਈ ਆ ਕੇ ਤੇ ਕਿੱਥੇ ਗੱਲ ਰੁਕ ਗਈ ਤੁਹਾਡੀ ਅੱਜ?
ਨਹੀਂ, ਗੱਲਬਾਤ ਬਸ ਇਹੀ ਚੱਲੀ ਗਈ ਆ ਵੀ ਤੁਸੀਂ ਜ਼ਮਾਨਤਾਂ ਕਰਾ ਲਓ ਜੀ, ਅਸੀਂ ਕੋਈ ਮੁਕੱਦਮੇ ਹੋਰ ਨਹੀਂ ਦਰਜ ਕਰਦੇ ਜੀ, ਅਸੀਂ ਉਹਨੂੰ ਜੇਲ੍ਹ ਭੇਜਤਾ ਜੀ, ਅਸੀਂ ਰਿਮਾਂਡ ਤੇ ਨਹੀਂ ਰੱਖਾਂਗੇ ਜੀ। ਉਹ ਜਿਵੇਂ ਦੇਖੋ ਪੈਂਤੜੇ ਹੁੰਦੇ ਨੇ ਇਹਨਾਂ ਦੇ, ਇਹਨਾਂ ਨੇ ਉਹੀ ਰੱਖੇ ਨੇ। ਤੇ ਇਹ ਦੇਖਦੇ ਹੀ ਆ ਵੀ ਆਪਾਂ ਕਿਵੇਂ ਇਹਨੂੰ ਲਮਕਾਉਣਾ ਹੈ, ਤੁਸੀਂ ਇਹਨੂੰ ਅੱਗੇ ਪੋਸਟਪੋਨ ਕਰ ਦਿਓ ਜੀ, ਸਮਾਂ ਦੇ ਦਿਓ ਜੀ। ਵੀ ਸਮਾਂ ਸਾਡੇ ਕੋਲੇ ਕੋਈ ਨਹੀਂ ਹੈਗਾ। ਸਮਾਂ ਪੰਜ ਤੋਂ ਅਸੀਂ ਤਿੰਨ ਦਾ ਕੀਤਾ, ਕਿਉਂਕਿ ਉਹ ਉਹਦੇ ਭਰਾ ਤੇ ਵੀ ਪਰਚਾ ਦੁਬਾਰਾ ਦਿੱਤਾ ਇਹਨਾਂ ਨੇ, ਤਾਂ ਪੰਜ ਤੋਂ ਤਿੰਨ ਤੇ ਕਰਨਾ ਪਿਆ। ਤੇ ਵੱਡੀ ਮੰਗ ਸੀਗੀ ਲੋਕਾਂ ਦੀ ਵੀ ਵੀ ਤੁਸੀਂ ਇੰਨਾ ਭਾਈ ਬਹੁਤ ਟਾਈਮ ਪਹਿਲੇ ਤੁਸੀਂ ਪੰਜ ਕਹਿ ਤੀ, ਉਦੋਂ ਹੀ ਤਿਆਰ ਸੀ ਨੌਜਵਾਨ ਤਾਂ ਉਦੋਂ ਹੀ ਤਿਆਰ ਸੀ ਵੀ ਭਾਈ ਤੁਸੀਂ ਆਪਾਂ ਅੱਜ ਹੀ ਜਾਣਾ। ਪਰ ਮੈਂ ਵਾਰ-ਵਾਰ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਗੱਲ ਨਹੀਂ, ਜਿੱਥੇ ਭਾਨਾ ਅੰਦਰ ਬੈਠਾ, ਇਹ ਮਸਲਾ ਇਕੱਲੇ ਭਾਨੇ ਦਾ ਨਹੀਂ ਹੈ, ਇਹ ਮਸਲਾ ਜ਼ਬਰ ਦੇ ਖਿਲਾਫ ਆ। ਜਿਹੜਾ ਜ਼ਬਰ ਪੰਜਾਬ 'ਚ ਹੋ ਰਿਹਾ, ਮੁੰਡਿਆਂ ਦੇ ਐਨਕਾਊਂਟਰ ਵੀ ਹੋ ਰਹੇ ਨੇ, ਝੂਠੇ ਮੁਕਾਬਲੇ ਵੀ ਕੀਤੇ ਜਾ ਰਹੇ ਨੇ ਗੈਂਗਸਟਰ ਕਹਿ ਕੇ। ਇਹ ਇਹ ਜ਼ਬਰ, ਇਹ ਜ਼ੁਲਮ ਵਧਣਾ ਸਟੇਟ ਦਾ ਜੇ ਆਪਾਂ ਇੱਥੇ ਚੁੱਪ ਰਹੇ ਤਾਂ। ਸੋ ਪਰ ਕੋਈ ਗੱਲ ਨਹੀਂ, ਆਪਾਂ ਉੱਥੇ ਦੀਆਂ ਡਾਂਗਾਂ ਖਾ ਲਾਂਗੇ, ਕੋਈ ਗੱਲ ਨਹੀਂ, ਇਹ ਚੱਕ ਕੇ ਜੇਲ੍ਹ ਸਿੱਟਦਾ ਜੇਲ੍ਹ ਸਿੱਟ ਦੇਣ, ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਤੇ ਜਾਬਤੇ ਚ ਆਉਣਾ। ਇਹ ਨਾ ਹੋਵੇ ਇੱਥੇ ਪੂਰੀ ਕੋਸ਼ਿਸ਼ ਕਰਨੀ ਹੈ ਵੀ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਭੜਕਾ ਕੇ, ਉਕਸਾ ਕੇ ਕੋਈ ਨਾ ਕੋਈ ਮਾਹੌਲ ਆਪਣੇ ਬੰਦੇ ਵਾੜ ਕੇ ਵੀ ਗੜਬੜ ਕਰਾ ਸਕਦੇ ਆ, ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਉੱਥੇ ਤਿੰਨ ਤਰੀਕ ਨੂੰ ਭਗਵੰਤ ਦੇ ਘਰ ਦੇ ਅੱਗੇ ਪਹੁੰਚਣਾ।